ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਬਾਈ ਜੀ, ਇੰਨੀ ਗਰਮੀ ਦੇ ਵਿੱਚ ਜਦੋਂ ਆਪਣੇ ਏਸੀ ਕੰਮ ਘੱਟ ਕਰਦੇ ਆ, ਹਨਾ, ਤੇ ਆਪਾਂ ਸਰਵਿਸ ਵੀ ਗਰਮੀ ਦੇ ਸੀਜ਼ਨ ਸਟਾਰਟਿੰਗ 'ਚ ਕਰਾਈ ਹੁੰਦੀ ਆ, ਤੇ ਉਦੋਂ ਤੁਸੀਂ ਵਿਚਾਲ ਦੀ ਨਾ ਇੱਕ ਵਾਰ ਆਪਣੇ ਏਸੀ ਦੇ ਫਿਲਟਰ ਕੱਢ ਕੇ ਇਸ ਤਰ੍ਹਾਂ ਸਾਫ਼ ਕਰ ਲਿਆ ਕਰੋ। ਆ ਤੁਸੀਂ ਮੇਰੇ ਘਰੇ ਏਸੀ ਲੱਗਿਆ, ਇਹਦਾ ਫਿਲਟਰ ਚੈੱਕ ਕਰ ਸਕਦੇ ਹੋ। ਫਿਲਟਰ ਬਿਲਕੁਲ ਚੋਕ ਹੋਇਆ ਪਿਆ ਹੈਗਾ। ਆ ਤੁਸੀਂ ਦੇਖੋ, ਮੈਂ ਝਾੜ ਕੇ ਦਿਖਾਉਣਾ ਤੁਹਾਨੂੰ। ਦੇਖੋ ਜੀ, ਲਗਭਗ ਮੈਨੂੰ ਐ ਲੱਗਦਾ ਵੀ ਸੂਤ ਸੂਤ ਆ ਜਿਹੜਾ ਉਹ ਬੂਰਾ ਜਿਹਾ ਚੜ੍ਹਿਆ ਪਿਆ ਹੈ ਨਾ, ਬਿਲਕੁਲ ਚੋਕ ਹੋਇਆ ਪਿਆ। ਅਤੇ ਜਦੋਂ ਮੈਂ ਇਹਨੂੰ ਸਾਫ਼ ਕਰਕੇ ਪਾਇਆ ਏਸੀ ਦੇ ਵਿੱਚ, ਅਤੇ ਏਸੀ ਦੀ ਹਵਾ ਤੁਸੀਂ ਐਂ ਮੰਨ ਕੇ ਚੱਲੋ ਵੀ ਦੁੱਗਣਾ ਫਰਕ ਪੈ ਗਿਆ ਬਈ। ਉਹ ਤਾਂ ਪੈਣੀ ਸੀ ਨਾ। ਤੁਸੀਂ ਦੇਖੋ ਵੀ ਜੇ ਆਪਣਾ ਨੱਕ ਬੰਦ ਕਰਦੇ ਹੈ ਨਾ ਕੋਈ, ਤਾਂ ਆਪਾਂ ਕੰਮ ਕਿਵੇਂ ਕਰਾਂਗੇ? ਇਹ ਏਸੀ ਦਾ ਬਈ ਨੱਕ ਹੀ ਹੁੰਦਾ ਹੈ ਨਾ, ਵੀ ਜੇ ਇਹਨੂੰ ਆਪਾਂ ਸਾਫ਼ ਕਰਾਂਗੇ, ਇਹਨੂੰ ਹੁਣ ਘੁੱਟ ਕੇ ਰੱਖਾਂਗੇ, ਤਾਂ ਏਸੀ ਨਾਲੇ ਤਾਂ ਜ਼ੋਰ ਵੱਧ ਲਾਊ, ਬਿਜਲੀ ਵੱਧ ਖਾਊ ਅਤੇ ਹਵਾ ਠੰਡੀ ਘੱਟ ਦਊਗਾ, ਹੈ ਨਾ। ਅਤੇ ਤੁਸੀਂ ਵਿਚਾਲ ਵਿਚਾਲ ਦੀ ਨਾ ਇੱਕ ਵਾਰ ਆਪਣੇ ਏਸੀ ਦੇ ਆਹ ਫਿਲਟਰ ਆ ਜਿਹੜੇ ਪੱਤੇ ਜਿਹੇ ਕੱਢ ਕੇ ਇਸ ਤਰ੍ਹਾਂ ਸਾਫ਼ ਕਰ ਲਿਆ ਕਰੋ। ਚੰਗੀ ਤਰ੍ਹਾਂ ਸਾਫ਼ ਕਰਕੇ ਪਾਣੀ ਨਾਲ ਧੋ ਲਿਆ ਕਰੋ। ਨਹੀਂ, ਪਾਣੀ ਨਾਲ ਧੋਣ ਦੀ ਵੀ ਲੋੜ ਨਹੀਂ, ਹੱਥ ਨਾਲ ਜੇ ਚੰਗੀ ਤਰ੍ਹਾਂ ਸਾਫ਼ ਹੋ ਗਏ, ਇਹਦੇ ਸਾਰੇ ਰੋਮ ਆ ਜਿਹੜੇ, ਜਾਲੀ ਖੁੱਲ੍ਹ ਗਈ, ਤਾਂ ਮੇਰੇ ਖਿਆਲ 'ਚ ਲੋੜ ਨਹੀਂ, ਵੀ ਵਿਚਾਲ ਦੀ ਕਰ ਲਿਆ ਕਰੋ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ।